ਦੇਖੋ ਪਹਿਲੀ ਤਾਂ ਇਹੀ ਗੱਲ ਸੀ ਵੀ ਪਹਿਲਾਂ ਤਾਂ ਸਭ ਤੋਂ ਇਹੀ ਸੀ ਕਿ ਕਿਉਂਕਿ ਮੰਤਰੀ ਦੀ ਜ਼ਿੰਮੇਵਾਰੀ ਜਦੋਂ ਪ੍ਰਾਈਮ ਮਿਨਿਸਟਰ ਸਾਹਮਣੇ ਦਿੱਤੀ ਆ ਕਿਉਂਕਿ ਇੱਕ ਸਟੇਟ ਹੈੱਡ ਹੋਣ ਨਾਤੇ ਗਵਰਨਰ ਸਾਹਿਬ ਨੂੰ ਮਿਲਣਾ ਉਹਨਾਂ ਤੋਂ ਗਾਈਡੈਂਸ ਲੈਣੀ ਉਹ ਵੀ ਬਹੁਤ ਜ਼ਰੂਰੀ ਸੀ ਕਿਉਂਕਿ ਗਵਰਨਰ ਹੋਣ ਨਾਤੇ ਉਹ ਬਹੁਤ ਲੰਬੇ ਤਰ ਤੋਂ ਜਿਹੜਾ ਉਹ ਸਿਆਸਤ ਨਾਲ ਵੀ ਜੁੜੇ ਆ ਸਮਾਜ ਸੇਵਾ ਨਾਲ ਵੀ ਜੁੜੇ ਆ ਤੇ ਹਮੇਸ਼ਾ ਉਹਨਾਂ ਦੀਆਂ ਬੈਸਟ ਵਿਸ਼ੇਸ ਨੇ ਜਿਹੜੀਆਂ ਉਹ ਮੇਰੇ ਨਾਲ ਰਹੀਆਂ ਉਹ ਅਸ਼ੀਰਵਾਦ ਵੀ ਜਿਹੜਾ ਏ ਇੱਕ ਵੱਡਿਆਂ ਤੋਂ ਐਸੇ ਗਵਰਨਰ ਹੋਣ नाते ਉਹ ਤਾਂ ਸੂਬੇ ਦੇ ਬਾਰੇ ਕੀ ਹਾਲਾਤ ਨੇ ਕਿਸ ਤਰੀਕੇ ਦੀਆਂ ਉਹਨਾਂ ਦੇ ਕੋਲ ਕਿਉਂਕਿ ਬਹੁਤ ਹਰ ਚੀਜ਼ ਦੇ ਇਨਪੁਟਸ ਹੁੰਦੇ ਆ ਕਿਸ ਤਰੀਕੇ ਨਾਲ ਸਟੇਟ 'ਚ ਅੱਗੇ ਕੀ ਕਰਨ ਵਾਲਾ ਏ ਉਹ ਸਾਰੀਆਂ ਗੱਲਾਂ ਉਹਨਾਂ ਨਾਲ ਹੋਈਆਂ ਦੇਖੋ ਸਭ ਤੋਂ ਜ਼ਰੂਰੀ ਤਾਂ ਅੱਜ ਲਾਅ ਐਂਡ ਆਰਡਰ ਆ ਜਿਹੜਾ ਇਸ ਵੇਲੇ ਬਿਲਕੁਲ ਪੰਜਾਬ ਦਾ ਹਿੱਲਿਆ ਹੋਇਆ ਏ ਲੁਧਿਆਣੇ ਚ ਮੈਂ ਜਿੱਥੋਂ ਆਪ ਆਉਣਾ ਏ ਉਹਦੇ ਵਿੱਚ ਤੁਸੀਂ ਹਾਲਾਤ ਦੇਖਿਆ ਵੀ ਕੀ ਬਣੇ ਆ ਕੱਲ ਹੀ ਗੁਰਦਾਸਪੁਰ ਦੇਖੋ ਤੁਸੀਂ ਕਿਸ ਤਰੀਕੇ ਨਾਲ ਦੁਬਾਰਾ ਉਹ ਸੀਨ ਯਾਦ ਆ ਗਿਆ ਇੰਨੀਆਂ ਗੋਲੀਆਂ ਨਾਲ ਬਿੰਨੇ ਆ ਹੋਇਆ ਇੰਨਾ ਹਸਲਾ ਕਿੱਥੋਂ ਇੰਨੀਆਂ ਗੋਲੀਆਂ ਚੱਲ ਰਹੀਆਂ ਉਦੋਂ ਬਾਅਦ ਤੁਸੀਂ ਹੋਰ ਇੱਕ ਇਨਸੀਡੈਂਟ ਦੇਖ ਰਹੇ ਆ ਕਿਸ ਤਰੀਕੇ ਨਾਲ ਕੁੱਟਮਾਰ ਹੋ ਰਹੀ ਆ ਤੇ ਇਹ ਤਮਾਸ਼ਾ ਹੋ ਕੀ ਰਿਹਾ ਏ ਇਹ ਕਿਉਂ ਬਿਲਕੁਲ ਮਸ਼ੀਨਰੀ ਆ ਜਿਹੜੀ ਸਰਕਾਰ ਦੀ ਉਹ ਫੇਲ ਹੋ ਗਈ ਕਿਤੇ ਨਾ ਕਿਤੇ ਜਿਹੜਾ ਕੰਟਰੋਲ ਆ ਗਵਰਨਮੈਂਟ ਦਾ ਉਹ ਕਿਤੇ ਨਾ ਕਿਤੇ ਹਿੱਲ ਚੁੱਕਿਆ ਏ ਉਹ ਦਿਖ ਨਹੀਂ ਰਿਹਾ ਥੱਲੇ ਕੋਈ ਕਮਾਂਡ ਜਿਹੜੀ ਹੁੰਦੀ ਆ ਉਹ ਕਮਾਂਡ ਜਿਹੜੀ ਆ ਉਹ ਸਰਕਾਰ ਦੀ ਦਿਖ ਨਹੀਂ ਰਹੀ ਜਿਹੜੇ ਮੰਤਰੀ ਨੇ ਉਹ ਕਹਿ ਰਹੇ ਆ ਵੀ ਸਾਡੇ ਕੋਲ ਕੋਈ ਸਾਡੇ ਕੁਛ ਨਹੀਂ ਬੱਲੇ ਸਾਡੇ ਕੰਟਰੋਲ 'ਚ ਜਿਹੜੇ ਸੀਐਮ ਸਾਹਿਬ ਨੇ ਉਹਨਾਂ ਦੇ ਪਤਾ ਲੱਗਦਾ ਏ ਹਾਉ ਭਾਉ ਤੋਂ ਵੀ ਸਾਰਾ ਕੁਛ ਆ ਜਿਹੜਾ ਉਹ ਦਿੱਲੀ ਚਲਾ ਗਿਆ ਜਿਹੜਾ ਦਿੱਲੀ ਵਾਲੇ ਨੇ ਜਿਨ੍ਹਾਂ ਕੋਲ ਚਾਬੀ ਆ ਕੰਟਰੋਲ ਆ ਉਹ ਜੇਲ੍ਹ ਦੀਆਂ ਸਲਾਖਾਂ ਪਿੱਛੇ ਆ ਤੇ ਫਿਰ ਕੰਮ ਚੱਲੂ ਕਿੱਥੋਂ ਇਸ ਕਰਕੇ ਇਹ ਪੰਜਾਬ ਦਾ ਤਾਣਾ ਬਾਣਾ ਜਿਹੜਾ ਉਹ ਬਹੁਤ ਬਰੀ ਤਰ੍ਹਾਂ ਵਿਗੜ ਚੁੱਕਿਆ ਏ ਤੇ ਹੁਣ ਉਹ ਸਾਰਾ ਤੰਤਰ ਆ ਜਿਹੜਾ ਇੱਕ ਇਲੈਕਸ਼ਨ ਜਿੱਤਣ ਨੂੰ ਜਿਹੜੀ ਆ ਉਹ ਜਲੰਧਰ ਵੈਸਟ ਦੀ ਉਹਦੇ ਉੱਤੇ ਸਾਰਾ ਜੁਟਿਆ ਹੋਇਆ ਵੀ ਜਿਹੜਾ ਪਾਰਲੀਮੈਂਟ ਚ ਹਾਰ ਹੋਈ ਆ ਅਜੇ ਕੀ ਇਹਨਾਂ ਦਾ ਕਾਂਗਰਸ ਤੇ ਆਮ ਆਦਮੀ ਦਾ ਅਲਾਈਅੰਸ ਸੀਗਾ ਤੇ ਉਹਦੇ ਬਾਭਯੂਦ ਵੀ ਜਿਹੜਾ ਉਹ ਨਤੀਜੇ ਇਹਨਾਂ ਦੇ ਮੂਰੇ ਆ ਤੇ ਇਸ ਕਰਕੇ ਉਹ ਹਾਲਾਤ ਨੇ ਜਿਹੜੇ ਜੇਲ੍ਹ ਚ ਸੀਐਮ ਵੀ ਉੱਥੇ ਦੇ ਡਿਪਟੀ ਮੁੱਖ ਮੰਤਰੀ ਹੋਰ ਵੀ ਇਹਨਾਂ ਦੇ ਲੋਕ ਜਿਹੜੇ ਕੁਝ ਬਾਹਰ ਬੂਰ ਭੱਜ ਗਏ ਸੀ ਉਹ ਹੁਣ ਆਏ ਨੇ ਮੇਰਾ ਕਹਿਣ ਦਾ ਭਾਵ ਆ ਕੋਈ ਹਵਾਲੀਵਾਰਸਾ ਜਿਹੜਾ ਇਸ ਵੇਲੇ ਹੈ ਨਹੀਂ ਮੈਂ ਤਾਂ ਆਪ ਗਵਰਨਰ ਸਾਹਿਬ ਨੂੰ ਇਹ ਗੱਲ ਕਹੀ ਆ ਵੀ ਆਉਣ ਵਾਲੇ ਦਿਨਾਂ ਚ ਚਾਹੇ ਤੁਸੀਂ ਚੀਫ ਮਿਨਿਸਟਰ ਸਾਹਿਬ ਨੂੰ ਉਹਨਾਂ ਨਾਲ ਗੱਲ ਕਰੋ ਉਹਨਾਂ ਨੂੰ ਬੁਲਾਓ ਤੇ ਸਾਰੀ ਰਿਪੋਰਟ ਆ ਜਿਹੜੀ ਉਹ ਹੋਮ ਮਿਨਿਸਟਰੀ ਨੂੰ ਜਿਹੜੀ ਆ ਉਹ ਦੇਣੀ ਚਾਹੀਦੀ ਆ ਮੈਂ ਵੀ ਆਪਣੇ ਵੱਲੋਂ ਦਵਾਂਗਾ ਇਸ ਤਰੀਕੇ ਨਾਲ ਪੰਜਾਬ 'ਚ ਅਸੀਂ ਬਹੁਤ ਨੁਕਸਾਨ ਉਠਾਇਆ ਏ ਪੰਜਾਬ 'ਚ ਬਹੁਤ 35000 ਤੋਂ ਉੱਤੇ ਲੋਕ ਸ਼ਹੀਦ ਹੋਏ ਮਾਰੇ ਗਏ ਉਹ ਇੱਕ ਵੱਖਰੀ ਗੱਲ ਆ ਪਰ ਜਿਹੜੇ ਇੰਨੇ ਸਾਲ ਅਸੀਂ ਪਿੱਛੇ ਰਹਿ ਗਿਆ ਪੰਜਾਬ ਅੱਜ ਫੇਰ ਪੰਜਾਬ 'ਚ ਕੋਈ ਇੰਡਸਟਰੀ ਨਹੀਂ ਆ ਰਹੀ ਅੱਜ ਫੇਰ ਪੰਜਾਬ ਦੇ ਵਪਾਰੀ ਆ ਜਿਹੜੇ ਉਹ ਹੋਰ ਸੂਬਿਆਂ ਵੱਲ ਨੂੰ ਜਾ ਰਹੇ ਨੇ ਕੋਈ ਵੀ ਆਰਡਰ ਆ ਜਿਹੜਾ ਉਹ ਇੱਥੇ ਦੇਣ ਨੂੰ ਤਿਆਰ ਨਹੀਂਗੇ ਕਿਉਂਕਿ ਫੈਕਟਰੀਆਂ ਆ ਜਿਹੜੀਆਂ ਜੇ ਉੱਥੇ ਕੋਈ ਆਰਡਰ ਦੇਊਗਾ ਬਾਹਰੋਂ ਕੰਪਨੀਆਂ ਤਦ ਹੀ ਚੱਲੂਗਾ ਉਹ ਕੋਈ ਦੇਣ ਨੂੰ ਤਿਆਰ ਨਹੀਂਗਾ ਵੀ ਪੰਜਾਬ 'ਚ ਹਾਲਾਤ ਕੀ ਬਣਨੇ ਆ ਇੱਥੇ ਟੂਰਿਸਟ ਕੋਈ ਆਉਣ ਨੂੰ ਤਿਆਰ ਨਹੀਂਗਾ ਇਨਵੈਸਟਰ ਕੋਈ ਆਉਣ ਨੂੰ ਤਿਆਰ ਨਹੀਂਗਾ ਤੇ ਪੰਜਾਬ ਦਾ ਹਾਲਾਤ ਬਣਨਗੇ ਕੀ ਕਿਸ ਤਰੀਕੇ ਨਾਲ ਆਪਣਾ ਪੰਜਾਬ ਜਿਹੜਾ GST ਪਹਿਲਾਂ ਹੀ ਕੁੱਲ 2700 ਕਰੋੜ ਰਹਿ ਗਿਆ ਏ ਆ ਨਾਲ ਹਰਿਆਣਾ ਏ ਉਹਦਾ 23000 ਕਰੋੜ ਹੋਇਆ ਪਿਆ ਮੈਨੂੰ ਇੱਕ ਗੱਲ ਹੋਰ ਮੈਂ ਤੁਹਾਡੇ ਮੂਹਰੇ ਕਹਿਣੀ ਚਾਹਨਾ ਵੀ ਜਿਹੜੀ ਸੈਂਟਰ ਮੈਂ ਸਾਰੇ ਤਕਰੀਬਨ ਮਿਨਿਸਟਰੀਆਂ ਨਾਲ ਗੱਲ ਕੀਤੀ ਆ ਸਾਰੇ ਸੂਬੇ ਕਿਤੇ ਨਾ ਕਿਤੇ ਵੱਖ-ਵੱਖ ਸਕੀਮਾਂ 'ਚ ਪੈਸਾ ਲੈ ਕੇ ਜਾ ਰਹੇ ਆ ਪਰ ਜਿਹੜਾ ਸਾਡਾ ਸੂਬਾ ਏ ਪੰਜਾਬ ਉਹ ਚੋਂ ਕਦੇ ਕੋਈ ਮੰਤਰੀ ਕਿਸੇ ਕੈबिनेट ਮੰਤਰੀ ਨੂੰ ਨਹੀਂ ਮਿਲਿਆ ਅੱਜ ਤੱਕ ਤੁਸੀਂ ਮੈਨੂੰ ਦੱਸ ਦੋ ਕਿੰਨਾ ਦਿਨ ਹੋ ਗਏ ਸੌ ਚੱਕੀ ਨੂੰ ਸਰਕਾਰ ਨੂੰ ਇੱਕ ਵੀ ਪੰਜਾਬ ਦਾ ਕੋਈ ਮੰਤਰੀ ਕੋਈ ਵੀ ਪੰਜਾਬ ਦਾ ਮੰਤਰੀ ਜਾ ਕੇ ਸੈਂਟਰ ਮਿਨਿਸਟਰ ਨੂੰ ਕਿਸੇ ਬਜਟ ਆਉਣ ਵਾਲਾ ਏ ਬਜਟ ਦੇ ਵਿੱਚ ਸਾਰੀਆਂ ਸਕੀਮਾਂ ਆਉਣੀਆਂ ਸਾਰੇ ਸੂਬੇ ਆ ਕੇ ਮਿਲ ਰਹੇ ਆ ਸਾਰੇ ਚੀਫ ਮਿਨਿਸਟਰ ਆ ਕੇ ਮਿਲ ਰਹੇ ਆ ਤੇ ਸਾਡਾ ਕੋਈ ਵੀ ਚੀਫ ਮਿਨਿਸਟਰ ਨਹੀਂ ਸਾਡਾ ਕੋਈ ਮੰਤਰੀ ਨਹੀਂ ਉੱਥੇ ਜਾ ਕੇ ਆਪਣੀ ਗੱਲ ਤਾਂ ਰੱਖੇ ਕੋਈ ਪੰਜਾਬ ਦੇ ਬਾਰੇ ਪਹਿਲਾਂ ਹੀ ਪੰਜਾਬ ਦੇ ਕੋਲ ਤਾਂ ਢੇਲਾ ਹੈ ਨਹੀਂ ਸੈਂਟਰ ਤੋਂ ਇਹ ਸਕੀਮਾਂ 'ਚ ਹਿੱਸੇਦਾਰੀ ਆ ਜਿਹੜੀ ਉਹ ਲੈਣ ਨਹੀਂ ਜਾਂਦੇ ਪਤਾ ਨਹੀਂ ਕਿਸ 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 ਆਕੜ 'ਚ ਨਹੀਂ ਜਾਂ ਤਾਂ ਕੇਜਰੀਵਾਲ ਦਾ ਇਹ ਹੁਕਮ ਆ ਵੀ ਤੁਸੀਂ ਉਹਨਾਂ ਦੀ ਲੜਾਈ ਪਰਸਨਲ ਬਣਾਈ ਹੋਈ ਆ ਵੀ ਕਿਸੇ ਮੰਤਰੀ ਨੂੰ ਜਾਂ ਸੀਐਮ ਨੂੰ ਉਹ ਜਾਣ ਨਹੀਂ ਦਿੰਦੇ ਦੂਜੀ ਗੱਲ ਇਹ ਵੀ ਆ ਕਿਉਂਕਿ ਕੇਜਰੀਵਾਲ ਜੇਲ੍ਹ 'ਚ ਨੇ ਉਹ આરોਪबाजी ਕਰਦੇ ਆ ਇਹ ਉਸ ਦੇ ਡਰ ਤੋਂ ਬਾਏ ਉਹਨਾਂ ਦੇ ਡਰ ਤੋਂ ਨਾ ਸੀਐਮ ਨਾ ਕੋਈ ਮੰਤਰੀ ਆ ਜਿਹੜਾ ਕੇਂਦਰ ਚ ਜਾਂਦਾ ਏ ਤੇ ਮਿਨਿਸਟਰੀਆਂ ਨਾਲ ਗੱਲ ਕਰਦਾ ਨੁਕਸਾਨ ਕਿਦਾ ਹੋ ਰਿਹਾ ਨੁਕਸਾਨ ਇਹਦਾ ਜਿਹੜਾ ਪੰਜਾਬ ਨੂੰ ਉਠਾਉਣਾ ਪੈ ਰਿਹਾ ਪੰਜਾਬ ਦੇ ਲੋਕਾਂ ਨੂੰ ਉਠਾਉਣਾ ਪੈ ਰਿਹਾ ਉਦੋਂ ਬਾਅਦ ਕੋਈ ਇਹਨਾਂ ਦਾ ਸੈਕਟਰੀ ਕੋਈ ਆਫੀਸਰ ਉਹ ਨਹੀਂ ਜਾ ਸਕਦਾ ਕਿਉਂਕਿ ਸੀਐਮ ਦੇ ਹੁਕਮ ਨੇ ਕੋਈ ਆਪਣੇ ਕਾਉਂਟਰਪਾਰਟ ਕੋਈ ਤਾਂ ਮੈਨੂੰ ਦੱਸੋ ਕਿਸੇ ਵੀ ਮਿਨਿਸਟਰੀ ਦਾ ਸੈਕਟਰੀ ਉੱਥੇ ਜਾ ਕੇ ਕਿਸੇ ਸੈਕਟਰੀ ਨੂੰ ਮਿਲਿਆ ਹੋਵੇ ਕਿਸੇ ਜੁਆਇੰਟ ਸੈਕਟਰੀ ਨੂੰ ਮਿਲਿਆ ਹੋਵੇ ਬਿਲਕੁਲ ਨਹੀਂ ਤੇ ਬਜਟ ਜਿਹੜਾ ਇਹ ਉਹ ਦੱਸ ਦੇਣ ਨੂੰ 15 ਦਿਨ ਨੂੰ ਆਉਣ ਨੂੰ ਤਿਆਰ ਤੇ ਪੰਜਾਬ ਨੂੰ ਮਿਲੂਗਾ ਕਿਵੇਂ ਕੁਛ ਅਸੀਂ ਖਾਲੀ ਰਹਿ ਜਾਾਂਗੇ ਫੇਰ ਉਸ ਤੋਂ ਇਸ ਕਰਕੇ ਮੈਂ ਮੀਡੀਆ ਰਾਹੀਂ ਇਹ ਮੈਂ ਥੋੜੇ ਰਾਹੀਂ ਵੀ ਕਹਿਣਾ ਤੇ ਮੈਂ ਗਵਰਨਰ ਸਾਹਿਬ ਨੂੰ ਵੀ ਇਹ ਗੱਲ ਕੀਤੀ ਆ ਮੈਂ ਹੋਰ ਮੁੱਖ ਮੰਤਰੀ ਸਾਹਿਬ ਨੂੰ ਵੀ ਪਹਿਲਾਂ ਕੀਤੀ ਸੀ ਹੁਣ ਇਲੈਕਸ਼ਨਾਂ ਤੋਂ ਵਿਹਲੇ ਹੋ ਜਾਣਗੇ ਮੈਂ ਫੇਰ ਕਰੂੰਗਾ ਵੀ ਭਾਈ ਸਾਹਿਬ ਸੈਂਟਰਲ ਦੇ ਵਿੱਚ ਵੱਖ-ਵੱਖ ਸਕੀਮਾਂ 'ਚ ਪੈਸਾ ਲੈਣ ਲਈ ਉੱਥੇ ਦਿੱਲੀ ਪਹੁੰਚੋ ਉੱਥੇ ਮਹਿਕਮਿਆਂ ਨਾਲ ਗੱਲ ਕਰੋ ਉੱਥੇ ਮਿਨਿਸਟਰੀਆਂ ਨਾਲ ਗੱਲ ਕਰੋ ਇੱਥੇ ਦਾ ਜੋ ਹਲਾਲ ਤੁਸੀਂ ਪੰਜਾਬ ਦੇ ਬਣਾਏ ਹੋਏ ਆ ਲੋਕਾਂ ਦੇ ਮੂਹਰੇ ਆ ਪਰ ਲੋਕਾਂ ਨੂੰ ਵੱਖ-ਵੱਖ ਸੈਂਟਰ ਦਾ ਜਿਹੜਾ ਹਿੱਸਾ ਲੈਣਾ ਉਹ ਤਾਂ ਪੰਜਾਬ ਦੇ ਲੋਕਾਂ ਨੂੰ ਦਬਾਉ। ਆ ਬਿੱਟੂ ਜੀ ਅਮਰਿਤਪਾਲ ਦਾ ਇੱਕ ਵੀਟ ਆਇਆ ਆ ਆਪਕੋ ਲੱਗਦਾ ਹੈ ਕਿ ਉਹ ਡਾਕਟਰ ਹੈ ਜੋ ਉਹਨੇ kia ਹੈ ਨਹੀਂ kia ਹੈ ਔਰ ਉਹ ਆਪਣੇ ਮਦਦ ਚੇਅਰਮੈਨ ਨੂੰ ਕੰਟਰੈਕਟ ਵੀ ਕਰ ਰਿਹਾ ਹੈ। ਦੇਖੋ کہیں ਨਾ کہیں ਜੋ ਅਮਰਿਤਪਾਲ ਲੋਗੋ ਨੇ ਐਮਪੀ ਚੁਨਾ ਹੈ ਔਰ ਐਮਪੀ ਕੀ ਵਕਤ ਜਬ ਇਲੈਕਸ਼ਨ ਸੇ ਪਹਿਲੇ ਵੀ ਆਪ ਓਥ੍ਹ ਲੈਂਦੇ ਹੈ ਦੇਸ਼ ਕੇ ਲਿਏ ਆਪਣੇ ਸੰਵਿਧਾਨ ਕੇ ਲਿਏ ਉਹ ਵੀ ਲਈ اور اس کے بعد وہ پانچ طریق کو امرت پال شبد لے کے گئے ہیں اپنے سبدان اور کانسٹیوشن کی وہی بات ان کی ماتا جی نے کہی ہے بھائی انہوں نے اب جو کانسٹیوشن سبدان کی اوتھ لی ہے تو وہ اپنے دیش کا اور پنجاب کا ہی بھلا کریں گے اس سے کسی خالستان کا بھلا تھوڑی انہوں نے کرنا ہے جا خالستان کی تھوڑی بات کرنی ہے تو یہی بات کہی ہے اس میں کئی شکتیاں ہیں جو پیچھے سے میری خیال سے فیملی کے اوپر بھی اور جو بھی ہینڈل کر رہے ہیں یہ ان کے اوپر بھی کہیں نہ کہیں پریشر ہے وہ وہ دکھائی دے رہا ہے تو میں تو یہی کہوں گا ان کے ماتا جی بہت انہوں نے اچھی بات کی ہے ہمیں ان کو سپورٹ کرنی چاہیے اور بار بار اب جو انہوں نے بات کہہ دی اسے یہ ان کے اوپر کوئی پریشر بھی نہیں ڈالنا چاہیے تو مجھے لگ رہا تھا بھی کہیں نہ کہیں جب انہوں نے دوبارہ بات کی ہے ان کے اوپر پریشر تھا ان کی آواز میں یہ جھلک آ رہی تھی بھی ان کے اوپر کوئی نہ کوئی دبا ہے جو پیچھے سے ڈالا جا رہا ہے لیکن لوگوں نے ووٹ دیش کے قانون کے حساب سے ڈالی ہے ووٹ اور انہوں نے جو اپنی اوت لی ہے وہ انہوں نے دیش کے قانون اور سبدان کے مادم سے لیٹیاں نہیں دیکھو میری خیال میں جو سمجھ نہیں آتا بھی گورنر صاحب ایک پوسٹ ایسی ہے جس پہ پولٹکس تو نہیں ہونی چاہیے گورنر جی گورنر صاحب کو تو چھوڑنا چاہیے پر یہ بدقسمتی ہے کہ ہر جگہ پولٹکس ہی ہو رہی ہے پولٹکس کے اوپر کچھ نہیں باقی پارٹیوں کے اوپر آپ نے بات کرنی ہے کریں لیکن آپ اس پہ پولٹکس مت کریں اور جو موسے والا صاحب کا جب انسیڈنس ہوا تھا تو اس ٹائم انہیں پتا ہونا چاہیے ان کے سیوگی آج بھی انڈی لائنز کے جو پارٹنر ہیں کیجریوال صاحب اور راہل گاندی ان کا سمجھوتا ہے وہ بات اپنی عام آدمی سرکار سے کریں جو ان کا الائنس پارٹنر ہے وہ انسیڈنس جو ہوا ہے وہ بالکل اس ان کے پارٹنر عام آدمی کی سرکار کے فیلئر کی جب اسے سیکیورٹی واپس لی ہے یہ سوال جو بھی جس کا بھی آپ نام لے رہے ہیں وہ کرپا کرے یہ سوال جب کوئی بھی میٹنگ ہوتی ہے انڈیا الائنس کی اب ہاؤس شروع ہو جائے گا وہاں پہ سارے ایم پی کانگریس کے ਔਰ ਆਮ ਆਦਮੀ ਕੇ ਇਕੱਠੇ ਬੈਠੇ ਹੋਣਗੇ ਆਪਣੇ ਐਮਪੀਓ ਕੋ ਕਹੇ ਪੰਜਾਬ ਕੇ ਐਮਪੀਓ ਦੋ ਜਿਹੜੇ ਪੰਜਾਬ ਦੇ ਐਮਪੀ ਨੇ ਸੱਤ ਉਹਨਾਂ ਨੂੰ ਕਹਿਣ ਚਾਹੇ ਉਹ ਬਾਜਵਾ ਸਾਹਿਬ ਨੇ ਚਾਹੇ ਕੋਈ ਹੋਰ ਸਾਹਿਬ ਨੇ ਉਹ ਉਸ ਮੀਟਿੰਗ ਦੇ ਵਿੱਚ ਬਾਈਕਾਟ ਕਰਿਆ ਕਰਨ ਉਸ ਮੀਟਿੰਗ 'ਚ ਬਿਲਕੁਲ ਨਾ ਬੈਠਿਆ ਕਰਨ ਜਿਹਦੇ ਵਿੱਚ ਆਮ ਆਦਮੀ ਦੇ ਲੋਕ ਕਿਉਂਕਿ ਮੂਸੇਵਾਲ ਦਾ ਕਤਲ ਕਰਵਾਉਣ ਦੇ ਵਿੱਚ ਜਿਹੜੇ ਨੇ ਉਹ ਉਸ ਵੇਲੇ ਦੀ ਆਮ ਆਦਮੀ ਦੀ ਸਰਕਾਰ ਉਹਦੇ ਉੱਤੇ આરોਪ ਨੇ ਅੱਜ ਉਹਨਾਂ ਦਾ ਅਲਾਈਅੰਸ ਆ ਤੇ ਉਹ ਗੱਲ ਜਿਹੜੀ ਇਹ ਕਹਿਣਾ ਚਾਹੁੰਦੇ ਆ ਉਹ ਜਾ ਕੇ ਉਹਨਾਂ ਨੂੰ ਕਹਿਣ ਬਿਲਕੁਲ ਇੱਕ ਪਾਸੇ ਤੇ ਦੂਜੇ ਪਾਸੇ ਉਹਨਾਂ ਦੇ ਐਂਟੀਸਟੋਕ ਪੰਜ ਤੋਂ ਛੇ ਪਾਸਾ ਜਿਹੜੀ ਗੱਲ ਕੀਤੀ ਸੀ ਮੌਜੂਦਾ ਚਿੱਤਰ ਨਹੀਂ ਜੀ ਨਹੀਂ ਮੈਂ ਤਾਂ ਜਦੋਂ ਕਾਂਗਰਸ ਸੀ ਉਦੋਂ ਮੈਨੂੰ ਉਦੋਂ ਵੀ ਮੋਰੈਂਡਮ ਦਿੰਦੇ ਸੀ ਮੈਂ ਜਾ ਕੇ ਹਮੇਸ਼ਾ ਆਵਾਜ਼ ਉਠਾਈ ਆ ਸਵਾ ਸਾਲ ਮੈਂ ਕਿਸਾਨਾਂ ਦੇ ਲਈ ਆਪ ਕਿਸਾਨਾਂ ਨਾਲ ਮੈਂ ਧਰਨੇ ਤੇ ਬੈਠਾ ਰਿਆ ਮੇਰੇ ਮੈਂ ਤਾਂ ਆਪ ਉਹਨਾਂ ਨੂੰ ਹਮੇਸ਼ਾ ਇਹ ਗੱਲ ਕਹੀ ਆ ਵੀ ਮੈਂ ਉਹਨਾਂ ਦੀ ਆਵਾਜ਼ ਬਣ ਕੇ ਆਪ ਉਹਨਾਂ ਦੀ ਆਵਾਜ਼ ਉਠਾਉਂਗਾ ਹਰ ਜਗ੍ਹਾ ਇਸ ਕਰਕੇ ਬਿਲਕੁਲ ਉਹ ਬੇਸ਼ੱਕ ਕਾਂਗਰਸ ਨੂੰ ਦੇਣ ਅਕਾਲੀ ਦਲ ਨੂੰ ਦੇਣ ਆਮ ਆਦਮੀ ਨੂੰ ਜਿਹਨੂੰ ਮਰਜ਼ੀ ਦੇਣ ਪਰ ਅਸੀਂ ਕਿਸਾਨ ਆ ਕਿਸਾਨਾਂ ਦੇ ਨਾਲ ਆ ਤੇ ਉਹਨਾਂ ਦੇ ਇਸ਼ੂ ਆ ਮੈਂ ਤਾਂ ਪਹਿਲਾਂ ਕਿਹਾ ਵੀ ਮੈਂ ਵਿਚ ਬੈਠਾ ਐ ਇਸ ਵੇਲੇ ਸਰਕਾਰ ਦੇ ਵਿੱਚ ਤੇ ਮੇਰੇ ਨਾਲ ਮੈਂ ਜਿੱਥੇ ਮੈਨੂੰ ਬੁਲਾਉਣ ਮੈਂ ਆਉਣ ਨੂੰ ਤਿਆਰ ਆ ਜਿੱਥੇ ਉਹ ਚਾਹਣ ਮੈਨੂੰ ਮਿਲਣ ਕਿਉਂਕਿ ਇਕੱਲੇ ਲੀਡਰ ਨਹੀਂ ਬਾਕੀ ਜਿਹੜੇ ਸਾਰੇ ਕਿਸਾਨ ਨੇ ਉਹ ਸਾਡੇ ਰਿਸ਼ਤੇਦਾਰ ਨੇ ਰੋਜ਼ ਇੱਕ ਦੂਜੇ ਨੂੰ ਅਸੀਂ ਮਿਲਦੇ ਆ ਅੱਜ ਵੀ ਮੈਨੂੰ ਮਿਲੇ ਆ ਅੱਜ ਬੜਾ ਵੱਡਾ ਇੱਕ ਇਸ਼ੂ ਸੀਗਾ ਜਿਹੜਾ ਮੁਕਸਰ ਜ਼ਿਲ੍ਹੇ 'ਚ ਕਿਤੇ ਪਟਾਸ਼ ਜਿਹੜੀ ਆ ਉਹ ਥੱਲੇ ਉਹਦਾ ਸਰਵੇ ਹੋਇਆ ਏ ਥੱਲੇ ਉਹ ਕਿਤੇ ਲੱਭੀ ਆ ਤੇ ਉੱਥੇ ਦੇ ਕਿਸਾਨਾਂ 'ਚ ਇੱਕ ਬੜਾ ਵੱਡਾ ਸਹਿਮ ਦਾ ਮਾਹੌਲ ਆ ਵੀ ਇਹ ਕਿਤੇ ਜ਼ਮੀਨ 'ਚ ਕੱਲ ਨੂੰ ਕੋਈ ਐਕਵਾਇਰ ਨਾ ਹੋ ਜੇ ਉਹਨਾਂ ਨੂੰ ਕੋਈ ਐਡਮਿਨਿਸਟ੍ਰੇਸ਼ਨ ਕੋਈ ਰਾਹ ਨਹੀਂ ਪਾ ਰਹੀ ਸੀ ਮੈਂ ਤਾਂ ਅੱਜ ਹੀ ਉਹਨਾਂ ਨੂੰ ਮਿਲ ਕੇ ਇਹ ਗੱਲ ਕੀਤੀ ਆ ਵੀ ਬਿਲਕੁਲ ਇਸ ਬਾਰੇ ਚਾਹੇ ਮਾਈਨਿੰਗ ਵਿਭਾਗ ਹੋਵੇ ਚਾਹੇ ਹੋਰ ਕੋਈ ਹੋਵੇ ਟਟਕੇ ਉਹਨਾਂ ਨਾਲ ਗੱਲ ਕਰਾਂਗੇ ਤੁਹਾਨੂੰ ਬਿਲਕੁਲ ਵੀ ਫਿਕਰ ਕਰਨ ਦੀ ਲੋੜ ਨਹੀਂ ਜਿੰਨੇ ਵੀ ਮੁਕਸਰ ਦੇ ਤਿੰਨ ਪਿੰਡਾਂ 'ਚ ਹਜੇ ਇਹ ਗੱਲ ਚੱਲ ਰਹੀ ਆ ਉਹਨਾਂ ਦੀ ਜ਼ਮੀਨ ਆ ਜਿਹੜੀ ਉਹ ਕਿਸੇ ਨੂੰ ਵੀ ਕਿਸਾਨਾਂ ਦੇ ਹੁਕਮ ਤੋਂ ਬਿਨਾਂ ਉਹਨਾਂ 'ਵਲ ਝਾਕੜ ਨਹੀਂ ਦਿੱਤਾ ਜਾਊਗਾ ਤੇ ਅੱਗੇ ਵੀ ਕਿਉਂਕਿ 5 ਸਾਲ ਲਈ ਭਾਜਪਾ ਸਰਕਾਰ ਆ ਜਿਹੜੀ ਉਹ ਦੇਸ਼ ਦੀ ਸਰਕਾਰ ਆ ਉਹ ਬਣ ਚੁੱਕੀ ਆ ਤੇ ਜਿਹੜੀ ਵੀ ਗੱਲਬਾਤ ਕਰਨੀ ਆ ਉਹ ਸਰਕਾਰ ਨਾਲ ਹੀ ਕਰਨੀ ਆ ਮੈਂ ਉਹਨਾਂ ਦਾ ਆਪ ਦਾ ਇੱਕ ਭਰਾ ਆਂ ਮੈਂ ਉਹਨਾਂ ਦਾ ਆਪ ਦਾ ਇੱਕ ਬੱਚਾ ਆਂ ਤੇ ਮੈਂ ਟਟਕੇ ਉਹਨਾਂ ਦੀ ਗੱਲ ਕਰੂੰਗਾ دیکھو جی جڑے ریلیشن چنگے نے وہ ہونا کر کے آ جڑے جو رشتے اچھے ہیں وہ کانگریس کی وجہ سے ہیں جو خراب ہیں وہ کسی اور کی وجہ سے ہیں اس کر کے جو پرائم منسٹر صاحب ہیں آج دس سال تو ان کو ہو گئے اور تیسری جو گورنمنٹ بنی ہے مودی صاحب کی جو کچھ انہوں نے کیا ہے یہ کیونکہ آج ایک نیا یوگ ہے نیا یگ میں جو کچھ کیا ہے ਉਹ ਪ੍ਰਾਈਮ ਮਿੰਟਰਸ ਸਾਹਿਬ ਨੇ ਔਰ ਪ੍ਰਾਈਮ ਮਿੰਟਰਸ ਸਾਹਿਬ ਦੀ ਸਰਕਾਰ ਨੇ ਕੀਤਾ ਹੈ ਕਿਸੇ ਕ੍ਰੈਡਿਟ ਲੈਣ ਦੀ ਕੋਸ਼ਿਸ਼ ਹੈ ਜੋ ਕਾਂਗਰਸ ਨਾ ਕਰੇ ਕਾਂਗਰਸ ਕੀ ਅਬ ਕੋਈ ਵੀ ਐਸੀ ਬਾਤें ਨਾ ਲੋਕ ਸੁਨਣਾ ਚਾਹਤੇ ਹਨ ਲਾ ਉਹਨੂੰ ਕਰਨੀ ਚਾਹੀਦੀ